ਸਤਿ ਸ਼੍ਰੀ ਅਕਾਲ ਫਰੈਂਡ, ਅਸੀਂ ਅੱਜ ਲੇਡੀ ਡਾਇਨਾ ਦੀ ਪੂਰੀ ਲਾਈਫ ਸਟੋਰੀ ਬਾਰੇ ਜਾਣਾਂਗੇ। ਵੀਡੀਓ ਅੱਛੀ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ। ਖੂਬਸੂਰਤੀ, ਅਕਲ, ਖੁੱਲ੍ਹਦਿਲੀ ਦਾ ਸੁਮੇਲ ਸੀ ਲੇਡੀ ਡਾਇਨਾ। ਡਾਇਨਾ ਨੂੰ ਉਸਦੇ ਸ਼ਰਮੀਲੇ ਸੁਭਾਅ ਲਈ ਵੀ ਜਾਣਿਆ ਜਾਂਦਾ ਸੀ, ਪਰ ਉਸਦੇ ਕਰਿਸ਼ਮੇ ਅਤੇ ਦੋਸਤੀ ਨੇ ਉਸ ਨੂੰ ਲੋਕਾਂ ਵਿੱਚ ਪਿਆਰ ਦਿੱਤਾ। ਉਸ ਨੂੰ ਉੱਨੀ ਸੌ ਅੱਸੀ ਤੇ ਉੱਨੀ ਸੌ ਨੱਬੇ ਦੇ ਦਹਾਕੇ ਦੀ ਇੱਕ ਫੈਸ਼ਨ ਆਈਕਨ ਮੰਨਿਆ ਜਾਂਦਾ ਹੈ। ਉਹ ਵੱਡੇ ਮਹਿਲਾਂ ਦੀਆਂ ਬੰਦਸ਼ਾਂ ਲਈ ਨਹੀਂ ਸੀ ਬਣੀ। ਉਹ ਦੁਨੀਆ ਦੀਆਂ ਸਭ ਤੋਂ ਮਸ਼ਹੂਰ ਹਸਤੀਆਂ ਵਿੱਚੋਂ ਇੱਕ ਬਣ ਗਈ ਸੀ। ਉਹਨੂੰ ਗਲੈਮਰ ਅਤੇ ਮਨੁੱਖੀ ਕੰਮ ਦੋਵਾਂ ਲਈ ਜਾਣਿਆ ਜਾਂਦਾ ਸੀ ਅਤੇ ਉਸਨੇ ਬ੍ਰਿਟਿਸ਼ ਰਾਜਸ਼ਾਹੀ ਨੂੰ ਹਮੇਸ਼ਾ ਲਈ ਬਦਲ ਦਿੱਤਾ। ਆਮ ਤੌਰ 'ਤੇ ਜਦੋਂ ਕੋਈ ਵੀ ਔਰਤ ਜ਼ਿਆਦਾ ਸੋਹਣੀ ਅਤੇ ਠਾਠ-ਬਾਠ 'ਚ ਰਹਿਣਾ ਪਸੰਦ ਕਰਦੀ ਸੀ ਤਾਂ ਉਹਨੂੰ ਕਹਿ ਦਿੱਤਾ ਜਾਂਦਾ ਸੀ ਕਿ ਤੂੰ ਵੱਡੀ ਲੇਡੀ ਡਾਇਨਾ ਏਂ। ਡਾਇਨਾ, ਜੋ ਵੇਲਜ਼ ਦੀ ਰਾਜਕੁਮਾਰੀ ਸੀ, ਦਾ ਜਨਮ ਇੱਕ ਜੁਲਾਈ ਉੱਨੀ ਸੌ ਇਕਾਹਠ ਨੂੰ ਹੋਇਆ ਸੀ। ਵੀਹ ਸਾਲ ਦੀ ਉਮਰ ਵਿੱਚ ਉਸ ਦਾ ਵਿਆਹ ਪ੍ਰਿੰਸ ਚਾਰਲਸ ਨਾਲ ਹੋ ਗਿਆ ਸੀ। ਉਨੱਤੀ ਜੁਲਾਈ ਉੱਨੀ ਸੌ ਇਕਿਆਸੀ ਨੂੰ ਤਕਰੀਬਨ ਪੈਂਤੀ ਸੌ ਲੋਕ ਇਸ ਸਮਾਰੋਹ ਵਿੱਚ ਸ਼ਾਮਲ ਹੋਏ ਅਤੇ ਲਗਭਗ ਸਾਢੇ ਸੱਤ ਸੌ ਮਿਲੀਅਨ ਹੋਰਾਂ ਨੇ ਟੈਲੀਵਿਜ਼ਨ 'ਤੇ ਦੇਖਿਆ। ਉਸਦੀ ਸੁੰਦਰਤਾ ਅਤੇ ਸ਼ਰਮੀਲੇ ਵਿਵਹਾਰ ਕਰਕੇ ਉਸਨੂੰ ਸ਼ਾਹੀ ਉਪਨਾਮ ਦਿੱਤਾ ਅਤੇ ਉਸਨੂੰ ਮੀਡੀਆ ਅਤੇ ਜਨਤਾ ਵਿੱਚ ਇੱਕ ਸਨਸਨੀ ਬਣਾ ਦਿੱਤਾ। ਹਾਲਾਂਕਿ ਡਾਇਨਾ ਨੇ ਬਾਅਦ ਵਿੱਚ ਇਸਨੂੰ ਮੇਰੀ ਜ਼ਿੰਦਗੀ ਦਾ ਸਭ ਤੋਂ ਬੁਰਾ ਦਿਨ ਕਿਹਾ, ਕਿਉਂਕਿ ਵਿਆਹ ਦੇ ਕੁਝ ਚਿਰਾਂ ਬਾਅਦ ਹੀ ਦੋਹਾਂ ਵਿੱਚ ਪਾੜਾ ਪੈਣਾ ਸ਼ੁਰੂ ਹੋ ਗਿਆ ਸੀ। ਡਾਇਨਾ ਦਾ ਤਲਾਕ ਅਠਾਈ ਅਗਸਤ ਉੱਨੀ ਸੌ ਛਿਆਨਵੇਂ ਨੂੰ ਹੋ ਗਿਆ ਸੀ। ਰਾਜਕੁਮਾਰੀ ਦੀ ਹਸਤੀ ਤੇਜ਼ੀ ਨਾਲ ਦਿਆਲੂ, ਸੁੰਦਰਤਾ ਅਤੇ ਗਲੈਮਰ ਦੇ ਪ੍ਰਤੀਕ ਵਿੱਚ ਵਿਕਸਿਤ ਹੋਈ। ਕੁਦਰਤੀ ਸੁਹਜ ਅਤੇ ਕਰਿਸ਼ਮੇ ਨੂੰ ਛੱਡ ਕੇ ਉਸਨੇ ਆਪਣੇ ਮਸ਼ਹੂਰ ਰੁਤਬੇ ਦੀ ਵਰਤੋਂ ਕਈ ਚੈਰੀਟੇਬਲ ਟਰੱਸਟਾਂ ਦੀ ਸਹਾਇਤਾ ਲਈ ਕੀਤੀ ਅਤੇ ਉਸਦੇ ਬਦਲਦੇ ਹੇਅਰ ਸਟਾਈਲ ਅਤੇ ਕੱਪੜਿਆਂ ਦੇ ਸਲੀਕੇ ਨੇ ਉਸਨੂੰ ਇੱਕ ਫੈਸ਼ਨ ਟ੍ਰੇਂਡਸੈਟਰ ਬਣਾ ਦਿੱਤਾ। ਡਾਇਨਾ ਆਪਣੇ ਪੁੱਤਰਾਂ ਨੂੰ ਆਪਣੇ ਨਾਲ ਹਸਪਤਾਲਾਂ, ਬੇਘਰੇ ਆਸਰਾ ਘਰਾਂ ਅਤੇ ਅਨਾਥ ਆਸ਼ਰਮਾਂ ਵਿੱਚ ਲੈ ਕੇ ਜਾਂਦੀ ਸੀ। ਉਹਨਾਂ ਨੂੰ ਸ਼ਾਹੀ ਸਨਮਾਨ ਤੋਂ ਬਾਹਰ ਦੀ ਦੁਨੀਆ ਨਾਲ ਜਾਣੂ ਕਰਵਾਉਣ ਲਈ ਉਹ ਉਹਨਾਂ ਨੂੰ ਫਾਸਟ ਫੂਡ ਰੈਸਟੋਰੈਂਟਾਂ ਅਤੇ ਜਨਤਕ ਆਵਾਜਾਈਆਂ 'ਤੇ ਲੈ ਕੇ ਜਾਂਦੀ ਰਹੀ। ਉਸਦੀ ਹਮਦਰਦੀ, ਨਿੱਜੀ ਨਿੱਘ, ਨਿਮਰਤਾ ਅਤੇ ਪਹੁੰਚਯੋਗਤਾ ਨੇ ਉਸਨੂੰ ਲੋਕਾਂ ਦੀ ਰਾਜਕੁਮਾਰੀ ਦਾ ਨਾਮ ਦਿੱਤਾ। ਉਸਨੇ ਬੇਘਰਾਂ, ਕੈਂਸਰ ਅਤੇ ਏਡਜ਼ ਜਾਗਰੂਕਤਾ ਅਤੇ ਰੋਕਥਾਮ ਵਰਗੇ ਮਹੱਤਵਪੂਰਨ ਕਾਰਨਾਂ ਲਈ ਵਕਾਲਤ ਕੀਤੀ। ਇਕੱਤੀ ਅਗਸਤ ਉੱਨੀ ਸੌ ਸਤਾਨਵੇਂ ਦੀ ਸਵੇਰ ਨੂੰ ਪੈਰਿਸ, ਫਰਾਂਸ ਵਿੱਚ ਇੱਕ ਕਾਰ ਹਾਦਸੇ ਵਿੱਚ ਡਾਇਨਾ ਅਤੇ ਉਸਦਾ ਬੁਆਏਫ੍ਰੈਂਡ ਦੋਦੀ ਅਲ ਫਾਇਦ ਮਾਰੇ ਗਏ ਸਨ। ਉਹ ਛੱਤੀ ਸਾਲਾਂ ਦੀ ਸੀ। ਬਹੁਤ ਸਾਰੇ ਸੋਗ ਕਰਨ ਵਾਲਿਆਂ ਨੇ ਜਨਤਕ ਥਾਵਾਂ 'ਤੇ ਉਸ ਲਈ ਫੁੱਲ, ਮੋਮਬੱਤੀਆਂ, ਕਾਰਡ ਅਤੇ ਨਿੱਜੀ ਸੰਦੇਸ਼ ਛੱਡੇ। ਉਸ ਨੂੰ ਛੇ ਸਤੰਬਰ ਉੱਨੀ ਸੌ ਸਤਾਨਵੇਂ ਨੂੰ ਲੰਡਨ ਵਿੱਚ ਦਫ਼ਨਾਇਆ ਗਿਆ ਸੀ। ਡਾਇਨਾ ਲਈ ਸੰਗੀਤ ਸਮਾਰੋਹ ਉਸਦੀ ਮੌਤ ਤੋਂ ਥੋੜ੍ਹੀ ਦੇਰ ਬਾਅਦ ਹੋਇਆ।
ਸੰਗੀਤ ਸਮਾਰੋਹਾਂ ਵਿੱਚ ਐਲਟਨ ਜੌਨ ਅਤੇ ਕਈ ਹੋਰ ਲੋਕ ਸ਼ਾਮਲ ਸਨ। ਐਲਟਨ ਜੌਨ ਨੇ ਡਾਇਨਾ ਦੀ ਯਾਦ ਵਿੱਚ ਆਪਣੇ ਗੀਤ ਕੈਂਡਲ ਇਨ ਦੀ ਵਿੰਡ ਦਾ ਰੀਮੇਕ ਰਿਲੀਜ਼ ਕੀਤਾ। ਕੁਝ ਗੱਲਾਂ। ਸੱਤ ਸਾਲ ਦੀ ਸੀ ਡਾਇਨਾ ਜਦੋਂ ਉਹਨਾਂ ਦੇ ਮਾਤਾ-ਪਿਤਾ ਦਾ ਤਲਾਕ ਹੋਇਆ। ਡਾਇਨਾ ਪੰਜ ਭਾਈਆਂ-ਭੈਣਾਂ 'ਚੋਂ ਚੌਥੀ ਸੀ। ਉਸਦੀ ਦੋ ਵੱਡੀਆਂ ਭੈਣਾਂ ਤੇ ਇੱਕ ਵੱਡਾ ਭਰਾ ਵੀ ਸੀ ਅਤੇ ਇੱਕ ਛੋਟਾ ਭਰਾ। ਰਾਜਕੁਮਾਰੀ ਡਾਇਨਾ ਇੱਕ ਬਾਗੀ ਕਿਸਮ ਦੀ ਸ਼ਖ਼ਸੀਅਤ, ਸਟਾਈਲ ਆਈਕਨ ਅਤੇ ਵੀਹਵੀਂ ਸਦੀ ਦੇ ਸਭ ਤੋਂ ਪ੍ਰਭਾਵਸ਼ਾਲੀ ਲੋਕਾਂ ਵਿੱਚੋਂ ਇੱਕ ਸੀ। ਡਾਇਨਾ ਦੀ ਨਾਨੀ ਰੂਥ ਰੋਚੇ ਬਰੋਨੈਸ ਫਰਮੋਏ ਨੇ ਮਹਾਰਾਣੀ ਐਲਿਜ਼ਾਬੇਥ ਦੀ ਇੱਕ ਨਿੱਜੀ ਸਹਾਇਕ ਅਤੇ ਇੱਕ ਸਾਥੀ ਵਜੋਂ ਕੰਮ ਕੀਤਾ। ਉਹ ਮਹਾਰਾਣੀ ਦੀ ਨਜ਼ਦੀਕੀ ਦੋਸਤ ਸੀ। ਡਾਇਨਾ ਇੱਕ ਪੇਸ਼ੇਵਰ ਡਾਂਸਰ ਬਣਨਾ ਚਾਹੁੰਦੀ ਸੀ, ਪਰ ਉਸਦਾ ਕੱਦ ਜ਼ਿਆਦਾ ਲੰਬਾ ਸੀ। ਪ੍ਰਿੰਸ ਚਾਰਲਸ ਨੂੰ ਮਿਲਣ ਅਤੇ ਰਾਜਕੁਮਾਰੀ ਬਣਨ ਤੋਂ ਪਹਿਲਾਂ ਡਾਇਨਾ ਨੇ ਬਹੁਤ ਸਾਰੀਆਂ ਨੌਕਰੀਆਂ ਕੀਤੀਆਂ, ਜਿਸ ਵਿੱਚ ਇੱਕ ਨੈਨੀ ਅਤੇ ਇੱਕ ਸਕੂਲ ਅਧਿਆਪਕ ਵਾਲੇ ਕੰਮ ਸ਼ਾਮਲ ਸਨ। ਉਸ ਨੂੰ ਬੱਚਿਆਂ ਨਾਲ ਖੇਡਣ, ਕੱਪੜੇ ਧੋਣ ਅਤੇ ਸਾਫ਼-ਸਫਾਈ ਕਰਨ ਲਈ ਸਿਰਫ਼ ਪੰਜ ਡਾਲਰ ਪ੍ਰਤੀ ਘੰਟੇ ਦਾ ਭੁਗਤਾਨ ਕੀਤਾ ਜਾਂਦਾ ਸੀ। ਪ੍ਰਿੰਸ ਚਾਰਲਸ ਪਹਿਲਾਂ ਡਾਇਨਾ ਦੀ ਵੱਡੀ ਭੈਣ ਨੂੰ ਡੇਟ ਕਰਦਾ ਸੀ ਅਤੇ ਉਹਦੇ ਜ਼ਰੀਏ ਹੀ ਉਹ ਡਾਇਨਾ ਨੂੰ ਮਿਲਿਆ। ਨਾਲੇ ਪ੍ਰਿੰਸੈਸ ਡਾਇਨਾ ਅਤੇ ਪ੍ਰਿੰਸ ਚਾਰਲਸ ਦੀ ਦੂਰ ਦੀ ਚਚੇਰੀ ਭੈਣ ਸੀ। ਸ਼ਾਹੀ ਪਰਿਵਾਰ ਦਾ ਇਹ ਰਿਵਾਜ ਸੀ ਕਿ ਨਿਆਣੇ ਮਹਿਲਾਂ 'ਚ ਹੀ ਜੰਮਦੇ ਸੀ, ਪਰ ਡਾਇਨਾ ਨੇ ਸੇਂਟ ਮੈਰੀ ਹਸਪਤਾਲ ਦੀ ਲਿਡੋ ਵਿੰਗ ਵਿੱਚ ਵਿਲੀਅਮ ਅਤੇ ਹੈਰੀ ਦੋਹਾਂ ਨੂੰ ਜਨਮ ਦਿੱਤਾ। ਇੱਦਾਂ ਕਰਨ ਵਾਲੀ ਉਹ ਪਹਿਲੀ ਰਾਣੀ ਸੀ। ਡਾਇਨਾ ਕਿਸੇ ਵੀ ਵਿਅਕਤੀ ਨੂੰ ਧੰਨਵਾਦ ਕਾਰਡ ਲਿਖਣ ਲਈ ਮਸ਼ਹੂਰ ਸੀ, ਜਿਸਨੇ ਉਸਨੂੰ ਤੋਹਫ਼ੇ ਦਿੱਤਾ ਸੀ। ਉਸਨੇ ਕਥਿਤ ਤੌਰ 'ਤੇ ਉਹਨਾਂ ਹਜ਼ਾਰਾਂ ਲੋਕਾਂ ਲਈ ਧੰਨਵਾਦ ਨੋਟ ਲਿਖਿਆ ਜੋ ਪ੍ਰਿੰਸ ਵਿਲੀਅਮ ਦੇ ਜਨਮ ਤੋਂ ਬਾਅਦ ਉਹਦੇ ਲਈ ਤੋਹਫ਼ੇ ਲੈ ਕੇ ਆਏ ਸਨ। ਅੱਜ ਉਹ ਨੋਟ ਦੀ ਸਮੱਗਰੀ ਅਤੇ ਵਿਲੱਖਣਤਾ ਦੇ ਆਧਾਰ 'ਤੇ ਉਸਦੇ ਕੁਝ ਹੱਥ ਲਿਖਤ ਪੱਤਰਾਂ ਨੂੰ ਦੋ ਹਜ਼ਾਰ ਡਾਲਰ ਤੋਂ ਵੀਹ ਹਜ਼ਾਰ ਡਾਲਰ ਤੱਕ ਕਿਤੇ ਵੀ ਨਿਲਾਮ ਕੀਤਾ ਗਿਆ ਹੈ। ਮਹਾਰਾਣੀ ਐਲਿਜ਼ਾਬੇਥ ਡਾਇਨਾ ਦੇ ਇਹਨਾਂ ਕੰਮਾਂ ਨੂੰ ਚੰਗਾ ਨਹੀਂ ਸਮਝਦੀ ਸੀ, ਕਿਉਂਕਿ ਡਾਇਨਾ ਰਾਜਸ਼ਾਹੀ ਪਰਿਵਾਰ ਦਾ ਹਿੱਸਾ ਹੋ ਕੇ ਵੀ ਆਮ ਲੋਕਾਂ ਵਾਂਗ ਰਹਿੰਦੀ ਸੀ, ਵਿਚਰਦੀ ਸੀ। ਲੋਕਾਂ ਦੀ ਰਾਜਕੁਮਾਰੀ ਡਾਇਨਾ ਸ਼ਾਹੀ ਪ੍ਰੋਟੋਕੋਲ ਤੋੜਨ ਲਈ ਮਸ਼ਹੂਰ ਸੀ। ਇਹਨਾਂ ਵਿੱਚੋਂ ਬਹੁਤ ਸਾਰੀਆਂ ਉਲੰਘਣਾਵਾਂ ਵਿੱਚ ਉਸਦੇ ਆਧੁਨਿਕ ਫੈਸ਼ਨ ਵਿਕਲਪ ਸ਼ਾਮਲ ਸਨ, ਜਿਵੇਂ ਕਿ ਦਸਤਾਨੇ ਨਾ ਪਹਿਨਣਾ। ਡਾਇਨਾ ਕਥਿਤ ਤੌਰ 'ਤੇ ਲੋਕਾਂ ਨੂੰ ਮਿਲਣ ਵੇਲੇ ਹੱਥ ਫੜਨਾ ਪਸੰਦ ਕਰਦੀ ਸੀ ਅਤੇ ਨਾਲ ਹੀ ਕਾਲੇ ਕੱਪੜੇ ਪਹਿਨਣਾ ਵੀ। ਡਾਇਨਾ ਇੱਕ ਸਟਾਈਲ ਆਈਕਨ ਸੀ, ਜੋ ਅਕਸਰ ਆਪਣੇ ਪਹਿਰਾਵੇ ਨਾਲ ਸ਼ਾਹੀ ਪ੍ਰੋਟੋਕੋਲ ਨੂੰ ਤੋੜਦੀ ਸੀ। ਉਹ ਹੈਰਾਨੀ ਦੀ ਗੱਲ ਨਹੀਂ ਕਿ ਕਈ ਮੈਗਜ਼ੀਨਾਂ ਦੇ ਕਵਰ 'ਤੇ ਵੀ ਅਕਸਰ ਦਿਖਾਈ ਜਾਂਦੀ ਸੀ। Thank you. Please subscribe my channel for more videos. Please like, share and subscribe.